ਫਿਰ ਤਾਂ ਐਂ ਲੱਗੀ ਜਾਂਦਾ ਯਾਰ ਆਖਰੀ ਮਿਲਣੀ ਆ। ਦੇਖੋ ਕਿੰਨੀਆਂ ਰੂਹਾਂ ਬੈਠੀਆਂ। ਸਤਿਕਾਰਯੋਗ ਸੱਜਣੋ, ਇਹ ਇਸ ਤੋਂ ਬਾਅਦ ਮੈਨੂੰ ਲੱਗਦਾ ਸਾਰੀਆਂ ਇਸ ਤਰੀਕੇ ਨਾਲ ਇਕੱਠੀਆਂ ਨਹੀਂ ਹੋ ਸਕਦੀਆਂ। ਜਿਵੇਂ ਕਿ ਗੁਰਤੇਜ ਮੱਖਣ ਨੇ ਮੈਨੂੰ ਫੋਟੋ ਦਿਖਾਈਆਂ ਕਿ ਸਾਰਾ ਕੱਲ ਮੈਂ ਤੇ ਪਾਤਰ ਸਾਹਿਬ ਕੋਲ ਸੀ ਤੇ ਅੱਜ ਉਹ ਨਹੀਂ ਹੈ। ਤੇ ਮੈਨੂੰ ਐਂ ਲੱਗਦਾ ਕਿੰਨਾ ਚੰਗਾ ਹੁੰਦਾ ਕਿ ਮੈਂ ਉਹਨਾਂ ਦੇ ਕੋਲ ਹੋਰ ਬੈਠਾ ਰਹਿੰਦਾ, ਕਿੰਨਾ ਚੰਗਾ ਹੁੰਦਾ ਮੈਂ ਉਹਨਾਂ ਤੋਂ ਹੋਰ ਕੋਈ ਗੱਲਾਂ ਜਿਹੜੀਆਂ ਮੇਰੇ ਜ਼ਿਹਨ ਵਿੱਚ ਆਈਆਂ ਸੀ ਉਹਨਾਂ ਤੋਂ ਪੁੱਛ ਲਾਂਦਾ। ਤੇ ਪਰ ਉਹ ਗ੍ਰੰਥ ਹੈ ਜਿਹੜਾ, ਉਹ ਮਹਾਨ ਗ੍ਰੰਥ ਬੰਦ ਹੋ ਗਿਆ, ਉਹ ਮਹਾਨ ਗ੍ਰੰਥ ਬੰਦ ਹੋ ਗਿਆ। ਸਤਿਕਾਰਯੋਗ ਸੱਜਣੋ, ਜਦੋਂ ਲਿਖਾਰੀ ਜਾਂਦਾ ਨਾ ਕੋਈ ਧਰਤੀ ਤੋਂ, ਜਦੋਂ ਧਰਤੀ ਦੇ ਉੱਤੋਂ ਕੋਈ ਲਿਖਾਰੀ ਜਾਂਦਾ ਤਾਂ ਇਹ ਨਾ ਸਮਝੋ ਕਿ ਉਹ ਰੂਹ ਬਾਗੀ ਹੈ। ਸੱਚ ਕਹਿਣਾ, ਕੋਠੇ ਗ੍ਰੰਥ ਦੇ ਗ੍ਰੰਥਾਂ ਦੇ ਕੋਠੇ ਮੱਚ ਗਏ ਆ ਸਮਝ ਲਓ। ਜਦੋਂ ਅਸੀਂ ਉਹਦੀ ਦੇਹ ਨੂੰ ਅਗਨੀ ਕਰਦੇ ਆ ਨਾ, ਕੋਠੇ ਗ੍ਰੰਥਾਂ ਦੇ ਮੱਚਦੇ ਆ। ਤੇ ਉਵੇਂ ਜੇਕਰ ਪਤਾ ਨਹੀਂ ਕਿੰਨੀਆਂ ਕਿਤਾਬਾਂ, ਕਿੰਨੇ ਕੁ ਗ੍ਰੰਥ, ਕਿੰਨੇ ਕੁ ਤੁਕਾਂ ਉਹ ਅੱਜ ਸਾਡੇ ਤੋਂ ਨਾਲ ਚਲੇ ਗਏ ਹੈ, ਜਿਨ੍ਹਾਂ ਦਾ ਬਹੁਤ ਦੁੱਖ ਹੈ ਸਤਿਕਾਰਯੋਗ ਸੱਜਣੋ। ਤੇ ਇਸ ਧਰਤੀ ਦੇ ਉੱਤੇ ਅਸੀਂ ਛੰਦ ਸਾਂਝਾ ਕਰਨਾ ਕਿ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਆ ਧਰਤੀ ਉੱਤੇ ਆਏ ਆ, ਪ੍ਰੇਮ ਕਰਨ ਆਏ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰਬਾਣੀ ਦੇ ਤੁਕ ਹੈ, ਮੈਂ ਨਹੀਂ ਕਹਿ ਰਿਹਾ। ਜਿੰਨਾ ਤੁਸੀਂ ਪ੍ਰੇਮ ਕਿਸੇ ਨੂੰ ਕਰ ਲਓਗੇ, ਮੇਰੇ ਹਿਸਾਬ ਨਾਲ ਤਾਂ ਥੋੜੀ ਥੋੜਾ ਹੈ, ਮੇਰੇ ਹਿਸਾਬ ਨਾਲ ਤਾਂ ਥੋੜਾ ਹੀ ਥੋੜਾ ਹੈ। ਆ ਜਿਹੜੀ ਮੁੰਡਾ ਕਰਕੇ ਗਏ, ਸ਼ਰਮਾ ਜੀ ਗੱਲ ਕਰਕੇ ਗਏ, ਜੁਗਨੀ ਜੜੇ ਨਗੀਨੇ ਕਿਤਾਬ ਦੇ ਵਿੱਚ ਤੀਹ ਬੰਦਿਆਂ ਦਾ ਸ਼ਬਦ ਚਿੱਤਰਨ ਕਾਵਿ ਰੂਪ ਵਿੱਚ ਹੈ। ਤਾਂ ਉੱਥੇ ਕੁੜੀ ਨੇ, ਡਾਕਟਰ ਸੰਦੀਪ ਰਾਣਾ ਨੇ ਪਰਚਾ ਪੜ੍ਹਿਆ ਹੈ ਉਸ ਕਿਤਾਬ ਦੇ ਉੱਤੇ। ਸਤਿਕਾਰਯੋਗ ਸੱਜਣੋ, ਉਹ ਕਹਿੰਦੀ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਇਹਦੇ ਵਿੱਚੋਂ ਕੋਈ ਇਹੀ ਜਿਹੀ ਤੁਕ ਕੱਢ ਲਾਂ ਜਿਹਦੇ ਬਾਰੇ ਪੁੱਛ ਲਾਂ ਕਿ ਆਹ ਕਿਉਂ ਲਿਖੀ ਹੈ, ਪਰ ਮੈਨੂੰ ਨਹੀਂ ਲੱਭੀ। ਤੇ ਪਰ ਮੈਨੂੰ ਇੱਕ ਗੱਲ ਜ਼ਰੂਰ ਲੱਭ ਗਈ। ਉਹ ਕਿਹੜੀ ਗੱਲ ਹੈ ਕਿ ਭੰਮੇ ਸਾਹਿਬ ਨੇ ਸਾਰਿਆਂ ਨੂੰ ਚੰਗਾ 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 ਹੀ ਆਖੀ ਗਏ ਆ ਆਪਦੀਆਂ ਕਵਿਤਾਵਾਂ ਵਿੱਚ, ਕਿਸੇ ਦੀ ਕੋਈ ਐ ਨਹੀਂ ਆਖਿਆ ਕਿ ਆਹ ਲਿਖਾਰੀ ਹੈ, ਇਹ ਪਊਆ ਆਪਰੇਟ ਵੀ ਕਰਦਾ ਹੋਊਗਾ। ਇਹ ਇਹ ਕਿਉਂ ਨਹੀਂ ਕਿਹਾ? ਪਰ ਸਤਿਕਾਰਯੋਗ ਸੱਜਣੋ, ਸੱਚ ਗੱਲ ਤਾਂ ਇਹ ਹੈ ਕਿ ਮੈਂ ਸੱਚੀ ਬਾਤ ਕਹਿਣਾ ਕਿ ਮੈਂ ਕਦੇ ਕਿਸੇ ਦੇ ਔਗਣਾਂ ਕਨੀ ਝਾਕਦਾ ਹੀ ਨਹੀਂਗਾ। ਮੈਂ ਕੀ ਲੈਣਾ ਕੋਈ ਕੁਛ ਕਰਦਾ ਰਹੇ, ਮੈਨੂੰ ਤਾਂ ਇਹ ਪਤਾ ਵੀ ਇਹ ਚੰਗਾ ਕਿੰਨਾ ਹੈ, ਇਹ ਬੰਦਾ ਚੰਗਾ ਕਿੰਨਾ ਹੈ। ਸੋ ਉਸ ਤਰ੍ਹਾਂ ਦੀ ਕਵਿਤਾ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਦੱਸ ਕਾਹਦਾ ਕਰੇ ਗੁਮਾਨ ਕੁੜੇ, ਇਹ ਇਹ ਸਰਵਣ ਕਰਨਾ।
ਈੜੀ ਆਖਦੀ ਇੱਕ ਹੈ ਨਾਮ ਉਸ ਦਾ, ਵੱਖੋ ਵੱਖ ਦੇ ਨਾਮ ਕਿਉਂ ਧਰੀ ਜਾਂਦਾ?
ਬੱਲੇ ਮੁੰਡਿਆ।
ਮਾੜਾ ਮਿਲੇ ਜੋ ਉਸ ਨੂੰ ਤੰਗ ਕਰਦਾ, ਤਕੜਾ ਤੱਕ ਕੇ ਕਿਉਂ ਉਸ ਤੋਂ ਡਰੀ ਜਾਂਦਾ? ਹੀਰਾ ਜਨਮ ਅਮੁੱਲਣਾ ਪਾਸ ਤੇਰੇ, ਹੋ ਭੋਗਾਂ ਵਿੱਚ ਕਿਉਂ ਮੂਰਖਾ ਹਰੀ ਜਾਂਦਾ? ਹੋ ਪੰਮੇ ਵਾਲਿਆ, ਸੰਤਾਂ ਦੀ ਸੇਵ ਕਰ ਲੈ, ਹਉਮੈ ਦੁੱਖ ਕਿਉਂ ਐਵੇਂ ਜਰੀ ਜਾਂਦਾ? ਓ ਹਉਮੈ ਦੁੱਖ ਕਿਉਂ ਐਵੇਂ ਜਰੀ ਜਾਂਦਾ?
ਊੜਾ ਆਖਦਾ ਉਸ ਦਾ ਧਿਆਨ ਧਰ ਲੈ, ਤੇ ਜਲ ਥਲ ਮੇ ਜਿਸ ਦਾ ਪ੍ਰਤਾਪ ਬੇਲੀ। ਲਾੜੇ ਬਾਝ ਜੰਮੀ ਕਰ ਹੋਵੇ, ਤੇ ਹੋਵੇ ਲੱਖ ਤੇ ਭਾਵੇਂ ਹਜ਼ਾਰ ਬੇਲੀ। ਹੋ ਕੌਰੂ ਮਾਨਸਾ ਜੋੜੇ ਗੰਜ ਮਾਇਆ, ਕੌਰੂ ਬਾਦਸ਼ਾਹ ਜੋੜੇ ਸੀ ਗੰਜ ਮਾਇਆ, ਤੇ ਛੱਡ ਤੁਰ ਗਿਆ ਨਾਲ ਨਾ ਗਈ ਢੇਲੀ। ਭੰਮਿਆਂ ਦਰਸ਼ਨਾ ਪ੍ਰਭੂ ਦਾ ਜਾਪ ਕਰ ਲੈ, ਤੇ ਛੱਡ ਜਾਏਗਾ ਰੰਗ ਸੰਸਾਰ ਬੇਲੀ, ਤੇ ਛੱਡ ਜਾਏਗਾ ਰੰਗ ਸੰਸਾਰ ਬੇਲੀ।
ਉਹ ਕੰਨ ਕਰਕੇ ਸੁਣੀ ਰਕਾਨੇ ਨੀ, ਕੰਨ ਕਰਕੇ ਸੁਣੀ ਰਕਾਨੇ ਨੀ, ਇੱਥੇ ਝੂਠੇ ਸਭ ਜਰਾਨੇ ਨੀ, ਨਾ ਕੋਈ ਆਪਣਾ ਸਭ ਬੇਗਾਨੇ ਤੂੰ।
ਕਰੇ ਗੁਮਾਨ ਕੁੜੇ, ਦੱਸ ਕਾਹਦਾ।
ਆਉਣ ਪੱਖੇ ਜਿਨ੍ਹਾਂ ਨੂੰ ਝੱਲਦੀ, ਮੰਨ ਹੁਕਮ ਉਹਨਾਂ ਦਾ ਚੱਲਦੀ ਸੀ। ਠੰਡੇ ਠੰਡੇ ਹੋਂਕੇ ਭਰਦੀ ਸੀ, ਉਹ ਵੀ ਗਏ ਮੌਤ ਤੋਂ ਹਾਰ ਕੁੜੇ। ਨੀ ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਕੁਛ ਜਿਨ੍ਹਾਂ ਨੂੰ ਵਰਦੇ ਸੀ, ਸ਼ੀਂਹ ਗਰਜਣ ਲੱਗੇ ਡਰਦੇ ਸੀ। ਉਹ ਚੰਦ ਸੂਰਜ ਸਿਜਦਾ ਕਰਦੇ ਸੀ, ਉਹ ਵੀ ਤੁਰ ਗਏ ਛੱਡ ਸੰਸਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਉਹ ਰਾਵਣ ਵਰਗੇ ਬਾਜੀ ਹਾਰ ਗਏ, ਛੱਡ ਲੰਕਾ ਕਿਧਰ ਗਏ, ਪੁੱਤ ਪੋਤੇ ਕਈ ਹਜ਼ਾਰ ਗਏ, ਹੋ ਪੁੱਤ ਪੋਤੇ ਕਈ ਹਜ਼ਾਰ ਗਏ, ਨਾ ਦਿਸੇ ਕਿਤੇ ਪਰਿਵਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਹੋ ਰੋਡੇ ਕਾਹਦਾ।
ਧੰਤਰ ਤੱਕ ਕੇ ਰੋਗ ਹਟਾਉਂਦੇ ਸੀ, ਧੰਤਰ ਤੱਕ ਕੇ ਰੋਗ ਹਟਾਉਂਦੇ ਸੀ, ਬੂਟੀ ਲੱਭ ਜੰਗਲੋਂ ਲਿਆਉਂਦੇ ਸੀ, ਜਾਨ ਮੁਰਦੇ ਦੇ ਵਿੱਚ ਪਾਉਂਦੇ ਸੀ, ਉਹ ਵੀ ਹੋ ਕੇ ਗਏ ਬਿਮਾਰ ਕੁੜੇ। ਨੀ ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਓਏ ਜੋ ਸਨ ਆਉਣ ਵਾਲੇ ਦੇ ਭੇਤੀ ਨੀ, ਉਹ ਸਮਝਣ ਗੱਲ ਅਗੇਤੀ ਨੀ, ਲਿਖੀ ਖੁਦ ਉਹਨਾਂ ਦੀ ਰੇਤੀ ਨੀ, ਨਾ ਪਤਾ ਨਾ ਪਤਾ ਮੌਤ ਦਿਨ ਬਾਰ ਕੁੜੇ।
ਸਰਬ ਢਿੱਲੋਂ ਦਾ ਫੋਨ ਆਈ ਜਾਂਦਾ। ਸਰਬ ਢਿੱਲੋਂ ਦਾ ਫੋਨ ਆਈ ਜਾਂਦਾ, ਸੁਣਿਓ ਕਿਸੇ।
ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਹੋ ਜਿਨ੍ਹਾਂ ਦੀ ਨਾਲੇ ਅੱਗ ਦੇ ਯਾਰੀ ਸੀ, ਨਾ ਛੱਡਦੀ ਸੇਕ ਵਿਚਾਰੀ ਸੀ। ਹੋ ਭੁੱਲ ਗਰਮੀ ਠੰਡਕ ਤਾਰੀ ਸੀ, ਭੁੱਲ ਗਰਮੀ ਠੰਡਕ ਤਾਰੀ ਸੀ, ਉਹ ਮੱਚ ਕੇ ਬਣੇ ਅੰਗਿਆਰ ਕੁੜੇ। ਦੱਸ ਕਾਹਦਾ।
ਗੱਲ ਸੁਣ ਲੈ ਚਾਲੀ ਸੇਰੀ ਨੀ, ਸਭ ਮੇਰੀ ਮੇਰੀ ਨੀ, ਦੇ ਬਣ ਮਿੱਟੀ ਦੀ ਢੇਰੀ ਨੀ, ਛੱਡ ਦੇ ਬਣ ਲੱਖ ਦੀ ਢੇਰੀ ਨੀ, ਛੱਡ ਨਫ਼ਰਤ ਕਰ ਲੈ ਪਿਆਰ ਕੁੜੇ। ਨੀ ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਤੂੰ ਕਾਹਦਾ।
ਓਏ ਆਰਫ ਸ਼ਾਇਰ ਬੜੇ ਵਿਦਵਾਨੀ ਸੀ, ਉਹਨਾਂ ਦੀ ਬਾਂਗ ਖੜਕਦੇ ਕਾਨੀ ਸੀ, ਕੱਲ ਹੋਣੀ ਅੱਜ ਬਿਆਨੀ ਸੀ, ਉਹ ਵੀ ਛੱਡ ਗਏ ਛੰਦ ਭੰਡਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਹੋ ਗੱਲ ਸੱਚੀ ਭੰਮਿਆ ਜਾਣੀ ਤੂੰ, ਇੱਕ ਦਮ ਦਾ ਸਮਝ ਪਰਾਣੀ ਤੂੰ। ਕਿਉਂ ਫਿਰਦਾ ਛਾਤੀ ਤਾਣੀ ਤੂੰ, ਕਿਉਂ ਫਿਰਦਾ ਛਾਤੀ ਤਾਣੀ ਤੂੰ, ਉਹ ਸਭ ਦਾ ਪਾਲਣ ਹਾਰ ਕੁੜੇ। ਦੱਸ ਕਾਹਦਾ, ਦੱਸ ਕਾਹਦਾ ਕਰੇ ਹੰਕਾਰ ਕੁੜੇ, ਦੱਸ ਕਾਹਦਾ।
ਇਹ ਮੇਲਾ ਹੈ ਦਿਨ ਚਾਰ ਕੁੜੇ, ਇਹ ਮੇਲਾ, ਇਹ ਮੇਲਾ ਹੈ ਦਿਨ ਚਾਰ ਕੁੜੇ, ਦੱਸ ਕਾਹਦਾ ਹੋ।
ਦੱਸ ਕਾਹਦਾ ਕਰੇ ਹੰਕਾਰ ਕੁੜੇ। ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਹੀ ਸਤਿਕਾਰਯੋਗ ਸੱਜਣਾ ਵੱਲੋਂ ਬਤੌਰ।